ਇਸ ਮੌਕੇ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਨੂੰ ਲੈ ਕੇ ਲਗਾਤਾਰ ਸਵਾਲ ਚੁੱਕੇ ਜਾ ਰਹੇ ਨੇ। ਪੰਜਾਬ ਦੇ ਵਿੱਚ ਲੁਟੇਰਿਆਂ ਦੇ ਗਰੋਹ ਸ਼ਰੇਆਮ ਘੁੰਮ ਰਹੇ ਨੇ, ਜੋ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਇਸ ਕਰਕੇ ਪੰਜਾਬ ਦੇ ਲੋਕ ਕਿਤੇ ਨਾ ਕਿਤੇ ਖੌਫ ਦੇ ਮਾਹੌਲ ਦੇ ਵਿੱਚ ਨੇ। ਲੋਕਾਂ ਦਾ ਇਹ ਕਹਿਣਾ ਹੈ ਕਿ ਉਹ ਰਾਤ ਨੂੰ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰਦੇ, ਪਰ ਰਾਤ ਦੇ ਨਾਲ-ਨਾਲ ਉਹ ਦਿਨ ਦੇ ਵਿੱਚ ਵੀ ਆਪਣੇ ਆਪ ਨੂੰ ਘਰਾਂ ਦੇ ਅੰਦਰ ਬੰਦ ਰੱਖਣ ਦੇ ਲਈ ਮਜਬੂਰ ਹੋ ਗਏ ਨੇ, ਕਿਉਂਕਿ ਸ਼ਰੇਆਮ ਚੋਰਾਂ ਦੇ ਵੱਲੋਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਇਹ ਤਾਜ਼ਾ ਤਸਵੀਰਾਂ ਸਮਰਾਲਾ ਦੇ ਨਜ਼ਦੀਕੀ ਪਿੰਡ ਸਿਹਾਲਾ ਦੀ ਗੁੱਗਾ ਮਾੜੀ ਦੀਆਂ ਨੇ, ਜਿੱਥੇ ਚੋਰਾਂ ਨੇ ਬੀਤੀ ਰਾਤ ਵੱਡੀ ਚੋਰੀ ਕੀਤੀ ਹੈ। ਪਰ ਇਹ ਚੋਰੀ ਦੀ ਸਾਰੀ ਘਟਨਾ ਸੀਸੀਟੀਵੀ ਕੈਮਰਾ ਦੇ ਵਿੱਚ ਰਿਕਾਰਡ ਹੋਈ ਹੈ। ਪਿੰਡ ਦੇ ਸਰਪੰਚ ਦੇ ਬੇਟੇ ਨੀਰਜ ਸਿਆਲਾ ਨੇ ਇਹ ਦੱਸਿਆ ਕਿ ਚੋਰਾਂ ਨੇ ਤਕਰੀਬਨ ਰਾਤੀ ਡੇਢ ਵਜੇ ਚੋਰੀ ਨੂੰ ਅੰਜਾਮ ਦਿੱਤਾ, ਜਿਸ ਦੇ ਵਿੱਚ ਦੋ ਚੋਰ ਗੁੱਗਾ ਮਾੜੀ ਦੀ ਗੋਲਕ ਨੂੰ ਲੈ ਗਏ। ਚੋਰਾਂ ਨੇ ਪਹਿਲਾਂ ਕੈਮਰਿਆਂ ਨੂੰ ਦੂਜੇ ਪਾਸੇ ਮੋੜਿਆ ਤੇ ਫਿਰ ਗੋਲਕ ਨੂੰ ਚੋਰੀ ਕੀਤਾ, ਜਿਸ ਦੇ ਵਿੱਚ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਦੀ ਭਾਨ ਸੀ, ਉਹ ਚੋਰੀ ਕਰ ਲਈ ਗਈ। ਚੋਰੀ ਦੀ ਸੂਚਨਾ ਸਵੇਰੇ ਪੰਜ ਵਜੇ ਉਹਨਾਂ ਨੂੰ ਲੱਗੀ, ਜਦੋਂ ਸੇਵਾਦਾਰ ਨੇ ਦਰਵਾਜ਼ੇ ਖੋਲ੍ਹੇ ਤਾਂ ਗੋਲਕ ਉਥੋਂ ਚੋਰੀ ਸੀ, ਜਿਸ ਦੀ ਸੂਚਨਾ ਤੁਰੰਤ ਸਮਰਾਲਾ ਪੁਲਿਸ ਨੂੰ ਦਿੱਤੀ ਗਈ। ਸਮਰਾਲਾ ਪੁਲਿਸ ਨੇ ਆ ਕੇ ਕੈਮਰਿਆਂ ਦੀ ਛਾਣਬੀਣ ਕੀਤੀ ਤੇ ਚੋਰਾਂ ਨੂੰ ਲੱਭਣ ਦੇ ਵਿੱਚ ਲਗਾਤਾਰ ਜੁਟੀ ਹੋਈ ਹੈ।
ਇਹ ਜੀ ਕੈਮਰਿਆਂ ਤੋਂ ਪਤਾ ਲੱਗਿਆ, ਲਗਭਗ ਡੇਢ ਵਜੇ ਦੀ ਘਟਨਾ ਹੈ। ਸਵੇਰੋਂ ਸਰਪੰਚ ਸਾਹਿਬ ਨੇ ਸਾਨੂੰ ਤਾਂ ਗਰੁੱਪ ਆ ਸਾਡਾ ਬਣਿਆ ਹੋਇਆ, ਉਹਦੇ 'ਚ ਵੀਡੀਓ ਪਾਈਆਂ। ਅਸੀਂ ਬੰਦੇ ਜਾਣੀ ਪਛਾਣ ਦੀ ਕੋਸ਼ਿਸ਼ ਵੀ ਕੀਤੀ ਆ। ਹੋਰ ਵੀ ਜਿਹਦੇ ਪਛਾਣ ਕੋਈ ਆਉਂਦਾ, ਬੇਨਤੀ ਆ ਵੀ ਜੇ ਕਿਸੇ ਦੇ ਪਛਾਣ ਆਉਂਦਾ ਤਾਂ ਉਹ ਦੱਸੇ ਸਾਨੂੰ, ਅਸੀਂ ਇਹਦੀ ਬਣਦੀ ਕਾਰਵਾਈ, ਹੋਰ ਕੋਈ ਨਿਸ਼ਾਨਾ ਨਾ ਬਣੇ। ਇਸ ਗੱਲ ਦਾ ਸਾਨੂੰ ਉਹ ਆ ਦੁੱਖ। ਚਲੋ ਇੱਥੇ ਤਾਂ ਹੋ ਗਿਆ, ਬਈ ਹੋਰ ਥਾਂ ਵੀ ਕਿਤੇ ਜਾ ਕੇ ਕਰ ਸਕਦੇ ਨੇ ਜਾਂ ਮੂੰਹ ਪੈ ਜਾਂਦਾ ਇਹਨਾਂ ਦਾ।
ਤੇ ਕਿਵੇਂ ਦੇਖਦੇ ਹੋ ਜਿਹੜੀ ਘਟਨਾ ਹੋਈ ਹੈ ਜਿਹੜੀ?
ਇਹ ਘਟਨਾ ਤਾਂ ਜੀ ਇਹ ਨਸ਼ੇ ਵਾਲੇ ਬੰਦੇ ਹੀ ਕਰ ਸਕਦੇ ਨੇ, ਹੋਰ ਤਾਂ ਸੜਕ ਤੇ ਜਾਂਦੇ ਵੀ ਲੋਕ ਮੱਥਾ ਝੁਕਾਉਂਦੇ ਨੇ ਜਾਂ ਇੱਥੇ ਜਾਂਦੇ ਧਾਰਮਿਕ ਸਥਾਨ ਹੈ, ਬਈ ਇਹ ਨਸ਼ੇ ਵਾਲਾ ਬੰਦਾ ਹੀ ਕਰ ਸਕਦਾ ਇਹ ਕੰਮ।
ਉੱਥੇ ਹੀ ਦੂਜੇ ਪਾਸੇ ਨਿਤਿਸ਼ ਚੌਧਰੀ ਐਸਐਚਓ ਸਮਰਾਲਾ ਦੇ ਵੱਲੋਂ ਇਹ ਦੱਸਿਆ ਗਿਆ ਕਿ ਪਿੰਡ ਸਿਆਲਾ ਦੇ ਗੁੱਗਾ ਮਾੜੀ ਦੇ ਵਿੱਚ ਚੋਰਾਂ ਦੇ ਵੱਲੋਂ ਜੋ ਗੋਲਕ ਚੋਰੀ ਕੀਤੀ ਗਈ ਹੈ, ਸਾਨੂੰ ਜਿਵੇਂ ਹੀ ਸੂਚਨਾ ਮਿਲੀ ਅਸੀਂ ਮੌਕੇ ਤੇ ਪਹੁੰਚੇ ਤੇ ਜਲਦ ਹੀ ਸੀਸੀਟੀਵੀ ਕੈਮਰਿਆਂ ਦੇ ਮਦਦ ਦੇ ਨਾਲ ਉਹਨਾਂ ਚੋਰਾਂ ਨੂੰ ਫੜਨ ਦਾ ਦਾਅਵਾ ਕੀਤਾ ਗਿਆ।
ਕੱਲ੍ਹ ਜੀ ਸਾਡੇ ਕੱਲ੍ਹ ਦੀ ਦਰਮਿ- ਦਰਮਿਆਨੀ ਰਾਤ ਨੂੰ ਗੁੱਗਾ ਮਾੜੀ ਮੰਦਰ ਸਿਹਾਲੇ ਦੇ ਵਿੱਚ ਗੋਲਕ ਦਿਖਾਈ ਦਿੰਦਾ, ਦੋ ਜਿਹੜੇ ਨਾਮਲੂਮ ਵਿਅਕਤੀ ਚੱਕ ਕੇ ਲੈ ਕੇ ਗਏ ਔਰ ਉਹਨਾਂ ਨੇ ਅਸੀਂ ਜਦੋਂ ਸਵੇਰੇ ਸਰਚ ਕੀਤੀ ਏਰੀਏ ਦੀ ਤਾਂ ਖੀਰਨੀਆਂ ਦੇ ਸੂਏ ਦੇ ਪੁਲੀ ਦੇ ਵਿੱਚ ਉਹ ਗੋਲਕ ਜਿਹੜਾ ਸਿੱਟਿਆ ਹੋਇਆ ਸੀ, ਪਰ ਉਹ ਖਾਲੀ ਸੀ। ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਉਹਦੇ ਵਿੱਚ ਪੰਦਰਾਂ ਹਜ਼ਾਰ ਤੋਂ ਲੈ ਕੇ ਵੀਹ ਹਜ਼ਾਰ ਦੇ ਵਿੱਚ ਹੋ ਸਕਦੀ ਹੈ ਕਲੈਕਸ਼ਨ ਆ ਅਤੇ ਅਸੀਂ ਆਪਣੀ ਟੀਮਾਂ ਲਗਾਈਆਂ ਹੋਈਆਂ ਹੈ। ਸਾਨੂੰ ਅੱਗੇ ਲੀਡ ਮਿਲ ਰਹੀ ਹੈ ਅਤੇ ਜਿੱਦਾਂ ਜਿੱਦਾਂ ਸਾਡੇ ਕੈਮਰੇ ਦੇ ਵਿੱਚ ਆ ਰਹੇ ਨੇ, ਉਹਨੂੰ ਅਸੀਂ ਜਲਦੀ ਸਲਾਖਾਂ ਦੇ ਪਿੱਛੇ ਉਹਨਾਂ ਨੂੰ ਦੇਵਾਂਗੇ।
ਦੱਸ ਦਈਏ ਕਿ ਚੋਰੀ ਦੀ ਇਹ ਕੋਈ ਪਹਿਲੀ ਘਟਨਾ ਨਹੀਂ ਹੈ। ਪੰਜਾਬ ਦੇ ਵਿੱਚ ਸ਼ਰੇਆਮ ਚੋਰਾਂ ਦੇ ਵੱਲੋਂ ਧਾਰਮਿਕ ਸਥਾਨਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ। ਇਸੇ ਕਰਕੇ ਲੋਕ ਵੀ ਡਰੇ ਹੋਏ ਨੇ ਤੇ ਧਾਰਮਿਕ ਸਥਾਨਾਂ ਦੀ ਸੁਰੱਖਿਆ ਨੂੰ ਹੋਰ ਵੀ ਪੁਖਤਾ ਕੀਤਾ ਜਾ ਰਿਹਾ ਹੈ। ਪਰ ਜੋ ਚੋਰੀ ਦੀਆਂ ਘਟਨਾਵਾਂ ਨੇ, ਜੋ ਲੁਟੇਰੇ ਨੇ, ਉਹ ਅਜੇ ਵੀ ਬੇਖੌਫ ਪੰਜਾਬ ਦੇ ਵਿੱਚ ਘੁੰਮਦੇ ਨਜ਼ਰ ਆ ਰਹੇ ਨੇ। ਜ਼ਰੂਰਤ ਹੈ ਅਜਿਹੀਆਂ ਘਟਨਾਵਾਂ ਤੇ ਠੱਲ ਪਾਉਣ ਦੀ, ਕਿਉਂਕਿ ਲੋਕ ਪੰਜਾਬ ਦੇ ਵਿੱਚ ਅੱਜ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਪਾ ਰਹੇ।